ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਵਾ ਤੇ ਚੰਗੇ ਰਿਕਾਰਡ ਵਾਲੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਕੋਲ ਹੁੰਦੇ ਆ। ਤੇ ਅੱਜ ਵੀ ਤੁਹਾਨੂੰ ਇੱਕ ਚੰਗੀ ਵੱਡੀ ਤੁਹਾਨੂੰ ਇੱਕ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ, ਚੈੱਕ ਪਾਸ ਆ। ਤੇ ਇੱਕ ਆ ਨੀਲੀ ਦੀ ਮੱਝ ਗੱਭਣ ਤੁਹਾਨੂੰ ਦਿਖਾਵਾਂਗੇ ਤੇ ਇੱਕ ਤਾਜੀ ਸੂਈ ਝੋਟੀ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਇਹ ਆ ਵੀ ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ ਜੀ। ਪਸ਼ੂ ਦੀ ਤਸੱਲੀ ਆਪਣੇ ਆਪ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਤੁਸੀਂ ਦੱਸੋ?
ਵੇਖ ਗਏ ਮਾਲ ਉਹਦੇ ਨਾਲ ਫਿਰ?
ਹਾਂਜੀ, ਉਹਦੇ ਦਸ ਮਿੰਟਾਂ 'ਚ ਵਿਕ ਗਏ ਜੀ ਭਾਜੀ।
ਠੀਕ ਹੈ, ਅੱਜ ਫੇਰ ਚੰਗੀਆਂ ਝੋਟੀਆਂ ਲੈਣਤੀਆਂ ਫਿਰ।
ਹਾਂਜੀ ਭਾਜੀ, ਚੰਗੀਆਂ ਹੀ ਅੱਜ ਆਪਣੇ ਕੋਲ ਚੰਗੀਆਂ ਹੀ ਆ।
ਚਲੋ ਨਾਮ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਹਰਦੇਵ, ਪਿੰਡ ਮੋਦਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ, ਫੋਨ ਨੰਬਰ ਬੋਲ ਦਿਓ।
ਇਕਿਆਸੀ ਨੌ ਅਠਾਹਠ ਜ਼ੀਰੋ ਚੁਹੱਤਰ ਸਤਾਰਾਂ।
ਤੇ ਅੱਜ ਇੱਕ ਤੋਕੜ ਗੱਭਣ ਵੀ ਆ ਵੱਡੀ ਮੱਝ।
ਹਾਂਜੀ ਭਾਜੀ, ਮੈਂ ਕਿਹਾ ਚਲੋ ਪਾ ਦਿੰਦੇ ਤੇ ਘਰੇ ਰੱਖੀ ਉਤਰਾ, ਤੇ ਆਪਾਂ ਇਹਦੇ ਥੱਲੇ ਦੁੱਧ ਤੇ ਚੰਗਾ ਚੋਇਆ ਵੀ ਵੀਹ ਕਿਲੋ ਦੇ ਲਾਗੇ ਬੰਨੇ, ਤੇ ਮੈਂ ਕਿਹਾ ਜੇ ਲੱਗੂ ਤਾਂ ਕੱਲ ਚੱਲ ਪਾ ਦਾਂਗੇ, ਨਹੀਂ ਤੇ ਫਿਰ ਰਹਿਣ ਦਾਂਗੇ, ਤਿਆਰ ਕਰਕੇ ਪਾ ਦਾਂਗੇ।
ਅੱਛਾ ਅੱਛਾ ਅੱਛਾ, ਇਹ ਆ ਵੀ ਜੇ ਕੋਈ ਪੈਸੇ ਭਰ ਦੂਗਾ ਵੇਚ ਦੋਗੇ ਤੇ ਉਤਰੋ ਮੱਝ ਤੁਹਾਡੀ ਘਰ ਦੀ ਹੈ ਹਨਾ, ਤੇ ਬਾਕੀ ਦੋ ਲਿਆਂਦੀਆਂ ਵਾ।
ਭਰ ਦੂਗਾ ਤੇ ਫਿਰ ਵੇਚ ਦਾਂਗੇ, ਜੇ ਨਹੀਂ ਤੇ ਫਿਰ ਰਹਿਣ ਦਾਂਗੇ। ਹਾਂਜੀ, ਉਹ ਘਰੇ ਰੱਖੀ ਹੈ। ਆਹ ਦੋ ਲੈਂਦੀਆਂ ਜੀ।
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਇਹ ਤੋਂ ਹੀ ਆਪਾਂ ਕਰਨੀ ਆ। ਤਾਜੀ ਸੂਈ ਜਾਪਦੀ ਜੇ?
ਹਾਂਜੀ, ਇਹ ਚੌਹਾਂ ਦਿਨਾਂ ਦੀ ਭਾਜੀ ਸੂਈ ਜੋ।
ਅੱਛਾ, ਚਾਰ ਦਿਨਾਂ ਦੀ ਸੂਈ ਆ।
ਹਾਂਜੀ,
ਤੇ ਅਜੇ ਤੱਕ ਹਿਸਾਬ ਦੀ ਬੋਲੇ 'ਚ ਹੀ ਆ ਗਏ।
ਅਜੇ ਬੋਲੇ ਚ ਜੀ।
ਕਿੰਨਾ ਕੁ ਬੋਲਾ ਤਿਆਰ ਹੈ?
ਬੋਲਾ ਭਾਜੀ ਹੁਣ ਵੀ ਇਹਦੇ ਥੱਲੇ ਜੇ ਦੋਵਾਂ ਟਾਈਮਾਂ ਦਾ ਕੋਈ ਆਪਣੀ ਤਿੰਨ ਟਾਈਮ ਤੁਹਾਡੇ ਕੋਲ ਤਸੱਲੀ ਕਰਕੇ ਲੈ ਜੇ, ਸਾਡੇ ਘਰ ਦੀ ਗਰੰਟੀ ਹੈ ਇੱਥੇ।
ਹਾਂਜੀ ਹਾਂਜੀ,
ਤੇ ਦੋ ਇਹਦਾ ਜਿਹੜਾ ਤੇਰਾਂ ਚੌਦਾਂ ਕਿਲੋ ਬੋਲਾ ਹੈਗਾ ਹੁਣ ਮੌਕੇ ਤੇ ਤਿਆਰ ਆ ਜੀ।
ਮੌਕੇ ਤੇ ਤਿਆਰ। ਤੇ ਇਹ ਤੇ ਦੁੱਧ ਕਿੰਨਾ ਕਰੀ ਜਾਊਗੀ?
ਦੁੱਧ ਦੇ ਭਾਜੀ ਇਹ ਸਰਕਾਰੀ ਡਾਕਟਰ ਨੇ ਵੀ ਚਵਾਈ ਇਹਦੀ ਕਰਾਈ ਜੋ ਪਹਿਲਾਂ ਦੀ, ਤੇ ਆਪਾਂ ਜਿੰਨਾਂ ਕੋਲੋਂ ਲਈ ਉਹਨਾਂ ਨੇ ਰਾਜਸਥਾਨ ਚੋਂ ਝੋਟੀ ਲਿਆਏ ਆ।
ਅੱਛਾ ਅੱਛਾ, ਕਿੰਨਾ ਕੁ ਭਰੀ ਜਾਊਗੀ ਉੱਦਾਂ?
ਹਾਂਜੀ, ਦੁੱਧ ਇਹ ਵੀ ਚਲੋ ਜੇ ਕੋਈ ਪੱਧਰੀ ਸੇਵਾ ਕਰੂਗਾ ਸੋਲਾਂ ਸਤਾਰਾਂ ਕਿਲੋ ਦੇ ਰਮਾਨ ਨਾਲ ਭਰੀ ਜਾਊ ਜੀ।
ਅੱਛਾ, ਚਵਾ ਚੂ ਓਕੇ ਜੇ ਪੂਰਾ?
ਹਾਂਜੀ, ਮੈਂ ਨਾ ਭਾਜੀ ਵੇਖਿਓ ਸਹੀ ਤੁਸੀਂ ਹੁਣੇ।
ਦਿਖਾਈ ਦਿਓ ਇੱਕ ਵਾਰੀ ਫਿਰ।
ਚਲੋ ਚਲੋ ਜੀ।
ਆ ਬੱਚਾ ਲਾ ਕੇ ਇੱਕ ਵਾਰੀ ਦਿਖਾ ਦਿੰਦੇ ਆ। ਤੇਰਾਂ ਚੌਦਾਂ ਲੀਟਰ ਜਿਹੜਾ ਹੁਣ ਕਹਿੰਦੇ ਵੀ ਮੌਕੇ ਤੇ ਜੇ ਬੋਲਾ ਹੀ ਤਿਆਰ ਆ, ਤੇ ਸੋਲਾਂ ਸਤਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਨੇ ਭਰੀ ਜਾਣਾ। ਬਾਕੀ ਚੰਗੀ ਵੱਡੀ ਝੋਟੀ ਆ, ਪਿੱਠ ਪੁੜੇ ਦੀ ਪੂਰੀ ਚੜਾਈ ਜਿਹਾ ਜਿਹੜੀ, ਤੇ ਬਾਕੀ ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਪਸਮ ਗਈ ਜੇ ਵੀਰ ਜੀ?
ਹਾਂਜੀ, ਪਸੰਦ ਵੀ ਹੈ।
ਚਲੋ ਬੰਨਾ ਫਿਰ। ਬਾਕੀ ਆ ਪਿੱਛੇ ਦਾ ਹਵਾਨਾ ਇੱਕ ਵਾਰੀ ਦੇਖ ਸਕਦੇ ਜੇ, ਹਵਾਨਾ ਪਛਾਣ ਵੀ ਚੰਗਾ ਦਿਖਾਉਂਦੀ ਆ।
ਚੋਣ ਚਵਾਨ ਤੇ ਬਹੁਤ ਲੱਗਾ।
ਆ ਇਹਦੇ ਅਗਲੇ ਥਣਾਂ ਦਾ ਚਵਾ ਜਿਹੜਾ ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ। ਬਿਲਕੁਲ ਸਾਫ਼ ਚਵਾਈ ਹੈ ਜਿਹੜੀ। ਚਲੋ ਠੀਕ ਹੈ। ਤੇ ਬਾਕੀ ਆ ਥਣ ਦੇ ਕਰੀ ਲਾਗੇ ਤਾਂ ਦੇਖ ਸਕਦੇ ਜੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਹਵਾਨਾ ਇਹਦਾ ਮਗਰ ਇੱਕ ਵਾਰੀ ਦੇਖ ਸਕਦੇ ਆ। ਲਿਆ ਖੋਲੋ ਵੀਰ ਜੀ, ਤੋਰ ਦਈਏ ਫਿਰ ਇਹਨੂੰ।
ਬਾਕੀ ਪੂਰੀ ਵੱਡੀਆਂ ਮੱਝਾਂ ਜਿਆ ਵੀਰ ਜੀ ਹੁਣਾਂ ਦੇ ਕੱਦ ਦੇ ਬਰਾਬਰ ਹੀ ਆਉਂਦੀ ਆ। ਪਿੱਠ ਪੁੜੇ ਤੋਂ ਵੀ ਪੂਰੀ ਚੜਾਈ 'ਚ ਆ ਤੇ ਹਵਾਨਾ ਇਹਦਾ।
ਉਹ ਯਾਰ ਏਡੀ ਏਡੀ ਝੋਟੀ ਤੇ ਲੈ ਜਾਈਏ ਦੋ ਦੋ ਢਾਈ ਢਾਈ ਲੱਖ ਮੰਗਦੇ ਆ ਜੀ। ਇਹ ਵੀ ਅਜੇ ਲੱਪੇ ਹੀ ਆ
ਇੱਕ ਮਿੰਟ ਰੋਕ ਦਿਓ ਇੱਥੇ। ਆਹ ਦੇਖ ਸਕਦੇ ਜੀ, ਇੱਕ ਵਾਰੀ ਪੂਰੀ ਵੀਰ ਜੀ ਹੁਣਾਂ ਦੇ ਹਾਈਟ ਦੇ ਬਰਾਬਰ ਹੀ ਆਉਂਦੀ। ਇੱਕ ਵਾਰੀ ਫੇਰ ਲੈ ਜਾਓ ਘੁਮਾ ਕੇ ਉਧਰ ਨੂੰ, ਫੇਰ ਤੋਰ ਕੇ ਦਿਖਾ ਦਈਏ। ਆ ਜਾਓ, ਲੈ ਆਇਓ ਜੀ। ਬਾਕੀ ਵੀ ਜਿਹਨੇ ਘਰੇ ਸ਼ੌਂਕ ਨਾਲ ਘਰੇ ਝੋਟੀ ਰੱਖਣੀ ਆ, ਲੈ ਜਾਓ ਵੀਰ ਜੀ, ਬੰਦ ਹੋ ਜੀ। ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਭਾਜੀ। ਮੁੱਲ ਕਰਨ ਨੂੰ ਤੇ ਭਾਵੇਂ ਇਹੋ ਜਿਹੀਆਂ ਝੋਟੀਆਂ ਦਾ ਲੋਕ ਇੱਕ ਸੱਠ ਪੈਂਹਠ ਹੀ ਕਰੀ ਜਾਂਦੇ ਆ, ਆਪਾਂ ਹਾਂ ਨਾਲ ਹੀ ਕਰੀਏ।
ਹਾਂਜੀ, ਕਿੰਨੀ?
ਜਿਹੜੀ ਦੇਣੀ ਹੈ ਨਾ ਝੋਟੀ, ਮੰਗਣ ਨੂੰ ਭਾਵੇਂ ਡੇਢ ਮੰਗ ਲਈਏ, ਇੱਕ ਪੈਂਤੀ ਦੀ ਝੋਟੀ ਦੇ ਦਾਂਗੇ।
ਹਾਂਜੀ ਹਾਂਜੀ। ਅੱਛਾ, ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਇੱਕ ਲੱਖ ਪੈਂਤੀ ਹਜ਼ਾਰ ਦੀ।
ਚਲੋ ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ ਉਹਦੇ।
ਚਲੋ ਭਾਜੀ ਕੋਈ ਫੋਨ ਲਾਵੇ, ਕੋਈ ਨਹੀਂ ਕਰ ਦਾਂਗੇ।
ਠੀਕ ਆ।
ਹਾਂਜੀ
ਤੇ ਹੁਣ ਆ ਜਿਹੜੀ ਆ ਨੀਲੀ ਦੀ ਮੱਝ ਆ ਗਈ ਜੇ, ਇਹ ਵੀ ਚੰਗੀ ਭਾਰੀ ਮੱਝ, ਭਾਰੇ ਪੱਲੇ ਦੀ ਆ।
ਹਾਂਜੀ ਹਾਂਜੀ ਭਾਜੀ।
ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੀ ਆ। ਹਾਂ ਦੇਖ ਸਕਦੇ, ਟੇਢੇ ਕੱਟ ਵਾਲੀ ਆ, ਬਿੱਲੀਆਂ ਅੱਖਾਂ ਵਾਲੀ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਭਾਜੀ ਉਹ ਘਰ ਵਾਲੇ ਤੇ ਕਹਿੰਦੇ ਵੀ ਤੇਰਾਂ ਚੌਦਾਂ ਕਿਲੋ ਚੋਂਦੇ ਰਹੇ ਆ ਜੀ, ਵੀ ਚੌਦਾਂ ਪੰਦਰਾਂ ਕਿਲੋ ਆਂਦੇ ਚੋਂਦੇ ਰਹੇ ਆ।
ਹਾਂਜੀ।
ਐਰਕਾ ਤੀਜੇ ਸੁਣੀ ਜੋ, ਤੇ ਮੁੰਡਾ ਕਬੱਡੀ ਖੇਡਦਾ ਜਿਹਨਾਂ ਕੋਲ ਲਈ ਆ, ਆਂਦਾ ਐਰਕਾ ਸਾਂਭਣੀ ਇਹਦੀ ਚੋ ਹੋਈ ਹੈ, ਚਲੋ ਬਾਰਾਂ ਤੇਰਾਂ ਕਿਲੋ ਰਮਾਨ ਨਾਲ ਕੱਢੀ ਜਾਊ।
ਅੱਛਾ ਅੱਛਾ ਅੱਛਾ। ਤੋਰੋ ਹਾਂ ਫਿਰ। ਤੇਰਾਂ ਕੁ ਲੀਟਰ ਦੇ ਲਾਗੇ ਬੰਨੇ ਜਿਹੜਾ ਵਾ, ਕੋਈ ਕਿੱਲੋ ਉੱਪਰ ਤੇ ਕਿੱਲੋ ਥੱਲੇ, ਇੰਨਾ ਕੁ ਦੁੱਧ ਜਿਹੜਾ ਕਹਿੰਦੇ ਕੱਢ ਸਕਦੀ ਆ। ਬਾਕੀ ਮੱਝ ਭਾਰੀ ਆ ਇਹ ਵੀ, ਕੱਦ ਕਾਠ ਦੀ ਚੰਗੀ ਆ, ਚੰਗਾ ਸਟਰਕਚਰ ਇਹਦਾ ਵੀ। ਕੋਈ ਅਜੇ ਪੰਜ ਸੱਤ ਦਿਨ ਅਜੇ ਇਹਨੇ ਲੈ ਜਾਣੇ ਆ। ਆਹ ਦੇਖ ਸਕਦੇ ਜੇ, ਆਹ ਚਿਹਰਾ ਇਹਦਾ ਕਰੀ ਦੇਖ ਸਕਦੇ ਜੇ ਚੰਗੀ ਤਰ੍ਹਾਂ। ਲੈ ਜਾ ਵੀਰ ਜੀ। ਬਾਕੀ ਇਹ ਵੀ ਜਿਹੜੇ ਕਿਸੇ ਵੀਰ ਨੇ ਡੇਅਰੀਆਂ ਡੇਅਰੀ 'ਚ ਚੋਣੀ, ਉਹਨਾਂ ਲਈ ਚੰਗੀ ਆ। ਚਲੋ ਬੰਦ ਵੀਰ ਜੀ ਇਹਨੂੰ।
ਚੱਲ ਗਾਂਹ ਜਾ।
ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਭਾਈ ਹਾਂ ਨਾ ਹੀ ਦੱਸੀਏ ਆਪਾਂ, ਮੁੱਲ ਕਰਨ ਨੂੰ ਭਾਵੇਂ ਪਚਾਨਵੇਂ ਕਰ ਲਈਏ, ਜਿਹੜੀ ਦੇਣੀ ਨਾ ਆਪਾਂ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਕਿੰਨਾ? ਹਾਂਜੀ ਹਾਂਜੀ। ਅੱਛਾ, ਪਚਾਸੀ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਦੇ ਦਾਂਗੇ।
ਠੀਕ ਹੈ ਜੀ।
ਹਾਂਜੀ
ਤੇ ਆਹ ਤੋਕੜ ਗੱਭਣ ਮੱਝ ਜੇ, ਇਹ ਚੰਗੇ ਮਤਲਬ ਪੂਰੇ ਭਾਰੇ ਸਟਰਕਚਰ ਜਿਹਾ, ਪੂਰਾ ਹੈਵੀ ਕੱਦ ਕਾਠ ਦੀ ਹੈ ਤੇ ਹੱਥਾਂ ਨਾਲ ਦਾ ਸਾਈਜ਼ ਗੈਪ ਦੇਖ ਸਕਦੇ ਜੇ।
ਹਾਂਜੀ
ਤੇ ਮਿਲਕ ਵੇਨ ਚੰਗੀ ਮੋਟੀ ਗਾਵਾਂ ਵਰਗੀ ਲੱਗੀ ਹੈ। ਹਵਾਨੇ ਤੇ ਬਰੀਕ ਬਰੀਕ ਨਾੜਾਂ ਵੀ ਆਪਾਂ ਦੇਖ ਸਕਦੇ ਹਾਂ। ਕਿੰਨੇ ਚਿਰ ਦੀ ਚੱਕ ਪਾਸੇ ਵੀਰ ਜੀ ਹੈ?
ਭਾਜੀ, ਇਹ ਸੱਤਾਂ ਮਹੀਨੇ ਤੋਂ ਉੱਪਰ ਹੋ ਗਈ ਆ।
ਸੱਤਾਂ ਤੋਂ ਉੱਪਰ ਹੋ ਗਈ ਹੈ।
ਹਾਲੀ ਵੀ ਦੁੱਧ ਜਿਹੜਾ ਗਿਆਰਾਂ ਕਿਲੋ ਕੋ ਕੰਡੇ ਤੇ ਰੱਖ ਕੇ ਲੈ ਜੇ।
ਤਿਆਰ ਜਿਹੜਾ ਮੌਕੇ ਤੇ।
ਹਾਂਜੀ, ਤਿਆਰ ਆ।
ਤੇ ਸੱਜਣ ਤੋਂ ਕਿੰਨਾ ਦੁੱਧ ਤੁਸੀਂ ਕੱਢਿਆ ਆਪ ਹੱਥੀਂ?
ਜਿਹੜਾ ਆਪਣੇ ਹੱਥੀਂ ਚੋਇਆ ਨਾ ਆਪਾਂ ਸਤਾਰਾਂ ਦੇ ਅਠਾਰਾਂ ਦੇ ਹੇਠ ਗੇੜ ਜਿਹੜੀ ਆਪਣੀ ਸੇਵਾ ਦੇ ਹਿਸਾਬ ਨਾਲ ਆਪਾਂ ਚੋਇਆ ਜੀ।
ਹਾਂਜੀ। ਅੱਛਾ,
ਹਾਂਜੀ, ਐਰਕਾ ਜਿਹੜੀ ਆ ਪਹਿਲਾਂ ਥੋੜੀ ਲਿਸਾ ਨਹੀਂ, ਐਰਕਾ ਨੂੰ ਪੂਰਾ ਆਪਾਂ ਸੈੱਟ ਕੀਤਾ।
ਰਾਜੀ ਹੁਣ ਪੂਰੀ ਹੋ ਗਈ ਹੈ ਹਨਾ?
ਹਾਂ, ਪੂਰੀ ਕੀਤੀ ਹੈ ਜੀ।
ਐਰਕੀ ਤੇ ਫਿਰ ਦੁੱਧ ਵੱਧ ਕੱਢੂਗੀ ਹਨਾ।
ਐਰਕਾ ਤਾਂ ਤੁਹਾਨੂੰ ਪਤਾ ਵੀਹ ਕਿਲੋ ਤੋਂ ਬਾਹਰ ਕੱਢੋਗੇ।
ਠੀਕ ਆ।
ਹਾਂਜੀ
ਤੇ ਆ ਕੱਟਾ ਇਹਦਾ ਸੂਏ ਦਾ ਜੇ?
ਹਾਂਜੀ, ਇਹ ਪਹਿਲੇ ਇਹਦੇ ਸੂਏ ਦਾ ਜੀ।
ਆਹੀ ਸੂਏ ਦਾ ਤਾਂ ਕੱਟਾ ਆ, ਇਹ ਵੀ ਵੇਚਣਾ ਵਾ, ਇਹ ਤੁਹਾਨੂੰ ਹੁਣੇ ਬਾਅਦ ਚ ਵੱਖਰਾ ਵਿਖਾ ਦਿੰਦੇ ਆ।
ਹਾਂਜੀ,
ਤੇ ਬੱਚੇ ਮਤਲਬ ਸੋਹਣੇ ਹੁੰਦੇ ਆ ਇਹਦੇ, ਕੱਟਾ ਵੀ ਚਲੋ ਰਾਜੀ ਕੀਤਾ ਵਾ, ਸਾਂਭਿਆ। ਚਲੋ ਤੋਰ ਦੋ ਹਾਂ ਇੱਕ ਵਾਰੀ। ਵੀਹ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਯਾਰ ਕਿੰਨੇ ਕੱਢਣਾ। ਤੇ ਬਾਕੀ ਮੱਝ ਮੱਝ ਪੂਰੀ ਭਾਰੀ ਆ, ਛੋਟੇ ਹਾਥੀ 'ਚ ਮੱਝ ਨਹੀਂ ਆਉਣੀ, ਬਲੈਰੋ 'ਚ ਜਿਹੜੀ ਆਉਣੀ ਮਸਾਂ ਇਹ ਵਾਲੀ ਮੱਝ, ਜਿੱਡੀ ਤਗੜੀ ਮੱਝ ਆ ਇਹ। ਬਾਕੀ ਕੋਈ ਆਣ ਕੇ ਵੇਖੇ ਇੱਕ ਵਾਰੀ, ਵਿਰਲੇ ਵਿਰਲੇ ਪਸ਼ੂ ਲੱਭਦੇ ਆ ਇਹੋ ਜਿਹੇ, ਜਿਹੋ ਜਿਹੇ ਵੀਰ ਜੀ ਉਹਨਾਂ ਨੇ ਘਰੇ ਮੱਝ ਸਾਂਭੀ ਹੈ। ਘਰੇ ਵੀ ਪਸ਼ੂ ਜਿਹੜੇ ਰੱਖੇ ਆ ਸੋਹਣੇ ਰੱਖੇ ਆ ਵੀਰ ਜੀ ਉਹਨਾਂ ਨੇ। ਲੈ ਜਾਓ
ਬਸ ਕੋਣ ਨਹੀਂ ਕਹਿੰਦੇ ਕੋਈ ਕੋਈ ਨਹੀਂ ਕਹਿੰਦੇ।
ਲੈ ਜਾਓ ਲੈ ਜਾਓ, ਅੰਦਰ ਵੱਜਦੀਆਂ ਵਾ ਇਹ।
ਇਹ ਆ ਭਾਈ
ਸੰਦੇ ਕੋ ਗਾਂ ਵਾ ਚੰਗੇ ਰਿਕਾਰਡ ਵਾਲੀ ਉਹ ਵੀ, ਤੇ ਉਹ ਕੱਲੀ ਬੱਝੀ ਆ ਤੇ ਤਾਂ ਕਰਕੇ ਉਹਦਾ ਡਿੰਗੀ ਜਾਂਦੀ ਆ।
ਚਲਾਇਆ ਚਲਾਇਆ
ਪਸ਼ੂ ਦੋ ਹੀ ਰੱਖੇ ਵੀਰ ਜੀ ਉਹਨਾਂ ਨੇ ਘਰੇ, ਪਰ ਦੋਵੇਂ ਹੀ ਚੰਗੇ ਆ।
ਚਲਾਇਆ।
ਆਹ ਦੇਖ ਸਕਦੇ ਜੇ, ਪੂਰੀ ਹਾਥੀ ਵਰਗੀ ਮੱਝ ਆ ਜਿਹੜੀ, ਤੇ ਕੋਈ ਫਾਲਤੂ ਮਾਸ ਨਹੀਂ ਵੱਧ, ਬਿਲਕੁਲ ਨਿੱਗਰ ਝੋਟੀ ਆ ਜਿਹੜੀ ਇਹ ਵਾਲੀ।
ਚੱਲ ਭਰਾ ਭਾਈ ਯਾਰ
ਤੇ ਬਾਕੀ ਹਵਾਨੇ ਦਾ ਸਟਰਕਚਰ ਵੀ ਇਹਦਾ ਦੇਖ ਸਕਦੇ ਜੇ।
ਚੱਲ ਭਰਾ।
ਤੇ ਮੁੱਲ ਵੀਰ ਜੀ ਇਹਦਾ ਫਿਰ?
ਇਹਦਾ ਭਾਜੀ ਫਿਰ ਫੋਨ ਤੇ ਹੀ ਕਰਾਂਗੇ।
ਅੱਛਾ, ਇਹਦਾ ਮੁੱਲ ਫੋਨ ਤੇ ਕਰ ਲਓਗੇ।
ਹਾਂਜੀ
ਠੀਕ ਆ, ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ,
ਤੇ ਬਾਕੀ ਕੋਈ ਮੱਝ ਹਿਸਾਬ ਨਾਲ ਮੁੱਲ ਲਾਵੇ ਤੇ ਮੱਝ ਜਿਹੜੀ ਵੀਰ ਜੀ ਉਹਨਾਂ ਨੇ ਦੇ ਦੇਣੀ ਆ। ਤੇ ਆ ਕੱਟਾ ਵੀ ਵੇਚ ਦੇਣਾ ਫਿਰ
ਇਹ ਵੀ ਦੇ ਦੇਣਾ ਭਾਜੀ ਫਿਰ, ਜੇ ਚਲੋ ਕੋਈ ਸ਼ੌਂਕੀ ਤੌਰ ਤੇ ਰੱਖਣ ਵਾਲਾ ਹੋਊ ਬੰਦਾ, ਉਹਨੂੰ ਦਵਾਂਗੇ।
ਸ਼ੌਂਕੀ ਤੌਰ ਤੇ ਹਨਾ, ਜੇ ਕਿਸੇ ਨੇ ਆਹ ਆਹ ਮੱਝ ਦਾ ਕੱਟਾ ਆ।
ਹਾਂਜੀ ਹਾਂਜੀ।
ਤੇ ਇਹ ਆ ਪਤਾ ਕਿਹੜੇ ਟੀਕੇ ਦਾ ਆ?
ਨਹੀਂ ਭਾਜੀ, ਇਹਦਾ ਮੈਂ ਨਹੀਂ ਟੀਕਾ ਭਰਾਇਆ, ਮਗਰੋਂ ਕਿਸੇ ਨੇ ਭਰਾ ਕੇ ਭਰਿਆ ਭਰਾ ਹੀ ਆਇਆ ਵਾ।
ਅੱਛਾ
ਹਾਂਜੀ, ਕਟਾ ਬਹੁਤ ਨਸਲ ਦਾ ਤੇ ਮੈਂ ਨਾ ਵੀ ਕੋਈ ਰੱਖਣ ਵਾਲਾ ਲੈ ਜੇ।
ਅੱਛਾ, ਠੀਕ।
ਅੱਠਾਂ ਕੁ ਮਹੀਨੇ ਦਾ ਹੋਇਆ ਜੀ ਸਾਰਾ ਜੀ।
ਸਾਲ ਦੇ ਲਾਗੇ ਬੰਨੇ ਮੰਨ ਕੇ ਚੱਲੀਏ ਆਪਾਂ।
ਆਹ ਸਾਲ ਦਾ ਲਾ ਲਓ ਕਿ।
ਤੇ ਇਹਦਾ ਮੁੱਲ ਫਿਰ ਕਿੰਨਾ ਰੱਖਣਾ ਕੱਟੇ ਦਾ?
ਇਹਦਾ ਭਾਜੀ ਹਾਂ ਨਾ ਜਿਹੜਾ ਪੈਂਤੀ ਹਜ਼ਾਰ ਦਾ ਦੇ ਦਾਂਗੇ।
ਅੱਛਾ, ਪੈਂਤੀ ਹਜ਼ਾਰ ਦਾ, ਠੀਕ ਆ।
ਹਾਂਜੀ।
ਬਾਕੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ, ਪਲਿਆ ਵਾ, ਸਾਂਭਿਆ ਸੁੰਭਿਆ ਚੰਗਾ ਵਾ। ਤੇ ਬਾਕੀ ਇਹ ਆ ਵੀ ਆਪਣੀ ਤੋਕੜ ਗੱਬਣ ਚੈੱਕ ਪਾਸ ਕਰਵਾ ਕੇ ਖੜੋ, ਗੱਬਣ ਪਾਸ ਕਰੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।